ਇਸ ਵਕਤ ਛਾਜਲੀ ਦੇ ਵਿੱਚ ਇਸ ਵਕਤ ਛਾਜਲੀ ਦੇ ਸ਼ਰਾਬ ਫੈਕਟਰੀ ਦੇ ਵਿੱਚ ਦੇਖ ਸਕਦੇ ਹੋ ਵੀ ਕੀ ਹਾਲਾਤ ਬਣੇ ਹੋਏ ਨੇ। ਦੇਖ ਸਕਦੇ ਹੋ ਜੀ ਕੀ ਹਾਲਾਤ ਬਣੇ ਹੋਏ ਨੇ ਛਾਜਲੀ ਸ਼ਰਾਬ ਫੈਕਟਰੀ ਦੇ ਅੱਗੇ। ਸ਼ਰਾਬ ਫੈਕਟਰੀ ਛਾਜਲੀ ਦੇ ਵਿੱਚ ਖੜੇ ਹਾਂ ਇਸ ਵਕਤ, ਦੇਖ ਸਕਦੇ ਹੋ ਕੀ ਹਾਲਾਤ ਬਣੇ ਹੋਏ ਨੇ। ਇੱਥੇ ਵਿਚਾਲੇ ਪ੍ਰਸ਼ਾਸਨ ਲੱਗਿਆ ਹੋਇਆ ਹੈ, ਇੱਧਰ ਧਰਨਾ ਲੱਗਿਆ ਹੋਇਆ ਇੱਕ, ਦੇਖ ਸਕਦੇ ਹੋ ਆਪਸ ਦੇ ਵਿੱਚ ਦੋ ਧਰਨੇ ਟਕਰਾਓ ਹੈ ਜਿਹੜਾ ਇੱਥੇ ਟਕਰਾਓ ਪੈਦਾ ਹੋ ਚੁੱਕਿਆ ਛਾਜਲੀ ਪਿੰਡ ਦੇ ਵਿੱਚ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ live ਤਸਵੀਰਾਂ ਵੇਖ ਰਹੇ ਹੋ ਤੁਸੀਂ ਖੋਜ ਖਬਰ ਦੇ ਉੱਪਰ। ਇੱਕ ਧਰਨਾ ਇੱਧਰ ਲੱਗਿਆ ਹੋਇਆ ਹੈ ਜੋ ਕਿ ਸ਼ਰਾਬ ਫੈਕਟਰੀ ਤੋਂ ਮੰਗਾਂ ਨੇ ਜਿਹੜੀਆਂ ਉਹ ਲਾਗੂ ਕਰਵਾਉਣ ਲਈ, ਜਿਨ੍ਹਾਂ ਦਾ ਸਾਥ ਉਗਰਾਹਾਂ ਤੇ ਹੋਰ ਜਥੇਬੰਦੀਆਂ ਦੇ ਰਹੇ ਨੇ। ਆਹ ਤਸਵੀਰਾਂ ਦੇਖ ਸਕਦੇ ਹੋ, ਸਮਝ ਕਿਸੇ ਦੀ ਨਹੀਂ ਆ ਰਹੀ। ਉਧਰੋਂ ਉਹਨਾਂ ਨੇ ਸਪੀਕਰ ਲਾਤੇ ਤੇ ਇਧਰੋਂ ਆਹ ਸਪੀਕਰ ਚੱਲ ਰਿਹਾ ਹੈ, ਆਵਾਜ਼ ਦੋਵਾਂ ਦੀ ਨਹੀਂ ਪਤਾ ਲੱਗ ਰਿਹਾ ਵੀ ਕੀ ਹੋ ਰਿਹਾ ਹੈ। ਇਹ ਹਾਲਾਤ ਨੇ ਜਿਹੜੇ ਉਰੇ ਬਹੁਤ ਮਾੜੇ ਹਾਲਾਤ ਨੇ ਜਿਹੜੇ ਇੱਥੇ ਪੈਦਾ ਹੋਏ ਨੇ ਛਾਜਲੀ ਦੇ ਵਿੱਚ। ਵਿਚਾਲੇ ਪੁਲਿਸ ਪ੍ਰਸ਼ਾਸਨ ਬੈਠਾ ਹੈ, ਦੇਖ ਸਕਦੇ ਹੋ ਵੀ ਇੱਧਰ ਕੋਈ ਕੰਨ ਕੰਨ ਪਾਈ ਨਹੀਂ ਸੁਣ ਰਹੀ, ਕੋਈ ਹਾਲਾਤ ਨਹੀਂ ਸੁਣ ਰਹੇ। ਵੀ ਆਹ ਦੇਖ ਲਓ ਜਿਹੜੇ ਟਕਰਾਅ ਦੀ ਸਥਿਤੀ ਪੈਦਾ ਹੋ ਰਹੀ ਆ। ਦੇਖੋ ਯੂਨਿਟਾਂ ਰੱਖੀਆਂ ਨੇ ਜੀ, ਉਹ ਯੂਨਿਟਾਂ ਪਈਆਂ ਨੇ, ਇਹ ਵੀ ਫੈਕਟਰੀ ਵਾਲੀ ਨੇ, ਉਹ ਵੀ ਫੈਕਟਰੀ ਵਾਲੀ ਨੇ, ਦੋਏ ਪਾਸੇ ਫੈਕਟਰੀ ਵਾਲੇ ਨੇ। ਤਸਵੀਰਾਂ live ਤਸਵੀਰਾਂ ਵੇਖ ਰਹੇ ਹੋ। ਤੇ ਗੱਲਬਾਤ ਵੀ ਕਰਦੇ ਆ। ਆ ਜਿਹੜੇ ਕੁਰਸੀਆਂ ਤੇ ਬੈਠੇ ਨੇ, ਇਹ ਧਰਨਾ ਲੱਗਿਆ ਹੋਇਆ, ਕੋਈ ਇਹ ਆਪਾਂ ਕਹਦੀਏ ਵਿਆਹ ਦਾ ਜਾਂ ਕੋਈ ਹੋਰ ਪ੍ਰੋਗਰਾਮ ਨਹੀਂ ਹੈਗਾ, ਜਾਂ ਕੋਈ ਉਰੇ ਕਹਿੰਦੀ ਗਾਉਣ ਵਾਲਾ ਆਇਆ ਹੋਇਆ। ਸਿਰ ਇਹ ਵੀ ਧਰਨਾ ਹੈ, ਇਹ ਕੁਰਸੀਆਂ ਤੇ ਲੱਗਿਆ ਹੋਇਆ ਹੈ। ਤੇ ਪਾਣੀ ਪਿਆ ਪਿਲਾਉਣੇ ਪਿਲਾਉਣੇ ਚੀਂ ਚੀਂ ਜਿਹਾ ਕਰੀ ਜਾਂਦਾ। ਆਹ ਦੇਖ ਸਕਦੇ ਹੋ ਜੀ, ਆਹ ਹਾਲਾਤ ਬਣੇ ਹੋਏ ਨੇ। ਆ ਕੀ ਇਹ live ਚੱਲ ਰਿਹਾ ਇਸ ਵਕਤ ਆਪਣਾ, ਤੇ ਕਿਵੇਂ ਮਾੜਾ ਜਿਹਾ ਉੱਚੀ ਦੱਸਿਓ ਕੀ ਕਾਰਨ ਹੋ ਰਿਹਾ ਹੈ ਇੰਨੇ ਇੰਨੇ ਆਪਸ ਦੇ ਵਿੱਚ ਟਕਰਾਅ ਹੋ ਰਿਹਾ ਹੈ?
बस सर, टकराव की कोई स्थिति नहीं है, कुछ बाहर के लोग हैं जो थोड़ा सा टकराव पैदा करें, बाकी उधर से इधर से कोई ऐसी बात नहीं है। बस वो व्यवस्था हो जाएगी, आज शायद सॉर्ट आउट हो जाएगा। जहाँ तक है लगभग सब प्रयास में लगे हुए हैं और आज ये इनका बीच बिचौलिया कुछ ना कुछ क्लियर फाइनल हो जाएगा। उनकी भी कोई ऐसी मांग नहीं है और कंपनी कुछ मांगे दे भी रही है, तो ऐसा भी नहीं है कि सारी मांगे एक साथ पूरी होती हैं, धीरे धीरे सब हो जाएगी व्यवस्था। जहाँ तक है प्रशासन और मैनेजमेंट, किसान यूनियन सब लोग लगे हुए हैं इसी पे और कुछ ना कुछ इसका आज हल शायद हो जाएगा।
ਹੋ ਜਾਏਗਾ।
हाँ बिल्कुल।
ਦੇਖ ਸਕਦੇ ਹੋ ਜੀ ਸ਼ਰਾਬ ਫੈਕਟਰੀ ਛਾਜਲੀ ਦੇ ਹਾਲਾਤ, live ਤਸਵੀਰਾਂ ਵੇਖ ਰਹੇ ਹੋ ਤੁਸੀਂ। ਆਹ ਵੀ ਦੇਖ ਸਕਦੇ ਹੋ ਇੱਧਰ ਧਰਨਾ ਜਿਹੜਾ ਚੱਲ ਰਿਹਾ ਹੈਗਾ, ਦੇਖ ਸਕਦੇ ਹੋ ਜੀ ਇਹ ਵੀ ਧਰਨੇ ਦੇ ਉੱਤੇ ਬੈਠੇ ਨੇ ਸਾਰੇ, ਕਮਾਈਆਂ ਵੀ ਧਰਨੇ ਦੇ ਉੱਪਰ ਬੈਠੀਆਂ ਨੇ।
ਹਾਂ ਬਾਈ, ਕਿਵੇਂ ਇਹ live ਚੱਲ ਰਿਹਾ ਇਸ ਵਕਤ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਜਿਵੇਂ ਹੁਣ ਇੰਨੇ ਦਿਨ ਹੋ ਗਏ।
ਇੰਨੇ ਦਿਨ ਹੋ ਗਏ, ਅਸੀਂ ਤਾਂ ਕਹਿ ਰਹੇ ਹਾਂ ਕਿ ਵੀ ਸਾਡੇ ਨਾਲ ਬੈਠ ਕੇ ਮਸਲੇ ਹੱਲ ਕਰ ਲੈਣ, ਪਰ ਸਾਡਾ ਰਾਹ ਛੱਡ ਦੇਣ। ਸਾਡਾ ਸਾਰਿਆਂ ਦਾ ਰੁਜ਼ਗਾਰ ਮਾਰਿਆ ਪਿਆ ਉਰੇ।
ਰੁਜ਼ਗਾਰ ਕਿਵੇਂ?
ਸਾਡੀ ਫੈਕਟਰੀ ਬੰਦ ਹੋ ਰਹੀ ਹੈਗੀ, ਮਾਲ ਪੂਰਾ ਹੋਇਆ ਪਿਆ ਅੰਦਰ, ਗੱਡੀਆਂ ਨਹੀਂ ਲੰਘਣ ਦੇ ਰਹੇ।
ਫੈਕਟਰੀ ਬੰਦ ਹੋ ਗਈ?
ਬੰਦ ਹੈ ਜੀ ਫੈਕਟਰੀ ਇਸ ਟਾਈਮ।
ਕਿੰਨੇ ਕਿੰਨੇ ਉਰੇ ਕੰਮ ਕਰਦੇ ਨੇ ਕੁੱਲ?
ਢਾਈ ਸੌ ਬੰਦਾ ਅੰਦਰ ਹੈਗਾ ਜਿਹੜਾ ਇਸ ਟਾਈਮ ਫੈਕਟਰੀ ਦੇ ਨਾਲ ਜੁੜਿਆ ਹੋਇਆ ਹੈਗਾ, ਤੇ ਬਾਕੀ ਉਹ ਸੱਠ ਬੰਦੀ ਨੇ ਸਾਰੇ।
ਅਹ ਠੀਕ ਨਾ ਉਹਨਾਂ ਦੀਆਂ ਉਹਨਾਂ ਦੀਆਂ ਮੰਗਾਂ ਫਿਰ ਕੀ ਨੇ? ਹੈਂ?
ਮੰਗਾਂ ਉਹਨਾਂ ਦੀਆਂ ਸਾਰੀਆਂ ਪੂਰੀਆਂ ਹੋਈਆਂ ਹੋਈਆਂ ਨੇਗੀਆਂ, ਪਰ ਉਹਨਾਂ ਨੂੰ ਇਹ ਕਿਹਾ ਗਿਆ ਹੈਗਾ ਵੀ ਸਾਨੂੰ ਤਿੰਨ ਮਹੀਨੇ ਕੰਮ ਕਰਕੇ ਦਿਖਾਓ, ਅਸੀਂ ਤੁਹਾਨੂੰ ਸਾਰਾ ਕੁਝ ਦੇਵਾਂਗੇ।
ਤੇ ਆਹ ਹੁਣ ਮਾਈਆਂ ਧਰਨੇ ਤੇ ਬੈਠੀਆਂ ਨੇ ਸਾਰੀਆਂ।
ਇਹ ਸਾਰੀਆਂ ਧਰਨੇ ਤੇ ਨੇ।
ਇਹਨਾਂ ਤੋਂ ਬੋਲੂ ਕੀ?
ਬੁਲਾ ਲਾ ਬੁਲਾ ਲਾ ਕਿੰਦਾ।
ਦੇਖ ਸਕਦੇ ਹੋ ਵੀ ਟਕਰਾਓ। ਹਾਂ ਭਾਈ, ਦੇਖ ਸਕਦੇ ਹੋ ਵੀ ਮਾਈਆਂ ਵੀ ਮਾਈਕ ਲਈ ਬੈਠੀਆਂ ਨੇ ਇੱਥੇ। ਦੇਖ ਸਕਦੇ ਹੋ ਵੀ ਧਰਨੇ ਦੇ ਵਿੱਚ ਹਾਲਾਤ ਦੇਖ ਲਓ ਵੀ ਸਾਰੀਆਂ ਦੇਖ ਸਕਦੇ ਹੋ ਧਰਨੇ ਤੇ ਨੇ ਲਗਾਤਾਰ। ਇਹਨਾਂ ਨੂੰ ਵੀ ਅੱਜ ਦੋ ਤਿੰਨ ਦਿਨ ਹੋ ਗਏ। ਕਿਉਂ ਜੀ, ਧਰਨੇ ਤੇ ਹੋ ਜੀ?
ਹਾਂਜੀ।
ਠੀਕ ਹੈ, ਦੇਖ ਸਕਦੇ ਹੋ ਤਸਵੀਰਾਂ ਜੀ।
ਇਸ ਤਾਂ ਇਹ ਕਹਿੰਦੇ ਜੀ ਕੰਮ ਚੱਲੇ ਸਾਡਾ, ਸਾਡੇ ਦਿਹਾੜੀਦਾਰਾਂ ਦਾ ਕੰਮ ਕਿਉਂ ਬੰਦ ਕਰੇਗਾ?
ਤੇ ਫੈਕਟਰੀ ਬੰਦ ਹੈ ਜੀ ਹੁਣ?
ਅਸੀਂ ਤਾਂ ਇਸੇ ਤੋਂ ਖਾਂਦੇ ਹਾਂ, ਇਸੇ ਉਹ ਕਰ ਦਿਆਂਗੇ। ਕਿਸੇ ਦੀ ਕੋਈ ਮਜਬੂਰੀ, ਕਿਸੇ ਦਾ ਕੋਈ
ਠੀਕ ਹੈ,
ਕੰਮ ਨਹੀਂ ਬੰਦ ਹੋਣਾ ਚਾਹੀਦਾ ਸਾਡਾ।
ਹੁਣ ਕੰਮ ਬੰਦ ਹੈ?
ਹਾਂਜੀ, ਬੰਦ ਹੈ ਕੰਮ।
ਸਾਡਾ ਕੰਮ ਬੰਦ ਨਹੀਂ ਹੋਣਾ ਚਾਹੀਦਾ ਜੀ, ਕੰਪਨੀ ਬੰਦ ਨਹੀਂ ਹੋਣੀ ਚਾਹੀਦੀ।
ਠੀਕ ਹੈ,
ਸਾਡੀ ਫੈਕਟਰੀ ਬੰਦ ਨਹੀਂ ਹੋਣੀ ਚਾਹੀਦੀ।
ਕਿਸੇ ਦਾ ਕਿਵੇਂ ਕਿਵੇਂ ਚੱਲ।
ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ ਉਰੇ?
ਮੈਂ ਢਾਈ ਸਾਲ ਹੋ ਗਏ ਜੀ।
ਠੀਕ, ਕਿਹੜਾ ਪਿੰਡ ਆਪਣਾ?
ਜੀ ਖੇਪੜ ਜੀ।
ਜਖੇਪੜ ਤੋਂ ਆਉਂਦੇ ਨੇ, ਦੇਖ ਸਕਦੇ ਹੋ। ਆਹ ਦੇਖੋ ਜੀ, ਸਾਰੇ ਯਾਨੀ ਕਿ ਢਾਈ ਸੌ ਮੁਲਾਜ਼ਮ ਹੈ ਜਿਹੜਾ ਇਹ ਇੱਥੇ, ਇਹ ਵੀ ਧਰਨੇ ਦੇ ਉੱਤੇ ਬੈਠਾ, ਪਰ ਇਹ ਕੁਰਸੀਆਂ ਤੇ ਫਰਕ ਦੇਖਣ 'ਚ ਇਹ ਲੱਗਦਾ ਵੀ ਪਤਾ ਨਹੀਂ ਵੈਸੇ, ਤੇ ਸਾਰੇ ਯਾਨੀ ਕਿ ਇਸ ਵਕਤ ਧਰਨੇ ਦੇ ਉੱਪਰ ਬੈਠੇ ਹੋਏ ਨੇ। ਸ਼ਰਾਬ ਫੈਕਟਰੀ ਛਾਜਲੀ live ਤਸਵੀਰਾਂ ਵੇਖ ਰਹੇ ਹੋ ਤੁਸੀਂ ਇਸ ਵਕਤ ਵੀ ਜਿਹੜੇ ਹਾਲਾਤ ਨੇ ਤਣਾਅਪੂਰਨ ਬਣੇ ਹੋਏ ਨੇ। ਉੱਧਰ ਵੀ ਧਰਨਾ ਚੱਲ ਰਿਹਾ, ਆਪਸ ਦੇ ਵਿੱਚ ਧਰਨਾਬਾਜ਼ੀ ਹੋ ਗਈ ਜੇ ਕਹਿ ਦਈਏ। ਉਹਨਾਂ ਦਾ ਸਾਥ ਹੈ ਜਿਹੜਾ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਰਹੀ ਹੈ, ਜੋ ਸੱਠ ਨੌਜਵਾਨਾਂ ਨੇ ਧਰਨਾ ਲਾਇਆ ਹੋਇਆ ਅੱਗੇ। ਉਹਨਾਂ ਦੀਆਂ ਮੰਗਾਂ ਨੇ ਜਿਹੜੀਆਂ, ਹੁਣ ਦੇਖੋ ਟੈਂਟ ਵੀ ਆ ਗਿਆ ਸ਼ਾਇਦ ਪੱਕਾ, ਕਿਉਂਕਿ ਗਰਮੀ ਸ਼ੁਰੂ ਹੋ ਗਈ। ਪੱਕਾ ਟੈਂਟ ਹੈ ਜਿਹੜਾ ਸ਼ਰਾਬ ਫੈਕਟਰੀ ਮੂਹਰੇ। ਦੋ ਧਰਨੇ ਲੱਗ ਚੁੱਕੇ, ਆਪਸ ਦੇ ਵਿੱਚ ਹੀ ਧਰਨਾ ਜਿਹੜਾ ਟਕਰਾਓ ਵਾਲਾ ਧਰਨੇ ਸ਼ੁਰੂ ਹੋ ਗਏ ਉਰੇ। ਹਾਲਾਤ ਨੇ ਜਿਹੜੇ ਉਰੇ ਬਹੁਤ ਜਿਹੜੇ ਤਰਸਯੋਗ ਮਾੜੇ ਹਾਲਾਤ ਨੇ ਜਿਹੜੇ ਇੱਥੇ ਬਣੇ ਹੋਏ ਨੇ। ਆਹ ਦੇਖੋ ਜੀ, ਹੁਣ ਮੈਨੂੰ ਇਹ ਲੱਗਦਾ ਵੀ ਪੱਕੇ ਹੀ ਮੋਰਚੇ ਲੱਗਣਗੇ ਸ਼ਰਾਬ ਫੈਕਟਰੀ ਦੇ ਹਿਸਾਬ ਨਾਲ ਤਾਂ। ਇਸ ਹਿਸਾਬ ਨਾਲ ਤਾਂ ਸ਼ਰਾਬ ਫੈਕਟਰੀ ਫਿਰ ਇਹ ਤਾਂ ਕੰਮ ਬੰਦ ਹੋ ਜਾਊਗਾ ਜੀ, ਜੇ ਪੱਕਾ ਟੈਂਟ ਤੁਸੀਂ ਲਾਤਾ।
ਕੰਮ ਬੰਦ ਪਿਆ ਸਰ, ਪੰਜ ਦਿਨ ਹੋ ਗਏ ਕੰਮ ਬਿਲਕੁਲ ਹੀ ਬੰਦ ਪਿਆ।
ਅੱਛਾ,
ਇਹਨਾਂ ਨੇ ਰਸਤਾ ਰੋਕ ਰੱਖਿਆ, ਨਾ ਤਾਂ ਗੱਡੀ ਅੰਦਰ ਆਉਣ ਦਿੰਦੇ ਨੇ, ਨਾ ਬਾਹਰ ਜਾਣ ਦਿੰਦੇ ਨੇ।
ਠੀਕ ਹੈ, ਫਿਰ ਹੁਣ ਕੀ ਬਣੂਗਾ?
ਹਾਂਜੀ,
ਹਾਂ
ਹੁਣ ਦੇਖੋ ਕੀ ਬਣਨਾ, ਇਹ ਤਾਂ ਹੁਣ ਕੋਈ ਬੈਠ ਕੇ ਵਿਚਾਰ ਕਰਨ ਫਿਰ ਤਾਂ ਕੋਈ ਹੱਲ ਹੋ ਸਕਦਾ ਸਰ।
ਹਾਂ,
ਵੈਸੇ ਮੰਗਾਂ ਕੰਪਨੀ ਮੰਨੀ ਖੜੀ ਆ ਤਕਰੀਬਨ ਸੌ ਪਰਸੈਂਟ ਤਾਂ ਕਿਤੇ ਵੀ ਨਹੀਂ ਹੁੰਦੀਆਂ।
ਠੀਕ ਹੈ, ਹੂੰ
ਸੌ ਪਰਸੈਂਟ ਤਾਂ ਆਪਣਾ ਦੇਖੋ, ਆਪਣਾ ਪਹਿਲਾਂ ਕਿਸਾਨ ਯੂਨੀਅਨ ਨੇ ਮੋਰਚੇ ਲਾਏ ਹੋਏ ਨੇ ਗੌਰਮੈਂਟ ਦੇ ਖਿਲਾਫ, ਸੌ ਪਰਸੈਂਟ ਤਾਂ ਆਪਣੀਆਂ ਉਹ ਵੀ ਨਹੀਂ ਹੋਈਆਂ।
ਹੂੰ ਠੀਕ ਹੈ, ਹੂੰ
ਸੌ ਪਰਸੈਂਟ ਕਿਤੇ ਵੀ ਨਹੀਂ ਹੁੰਦਾ।
ਇਹ ਤਾਂ ਫਿਰ ਟਕਰਾਓ ਹੋ ਗਿਆ ਉਰੇ ਦੋਏ ਪਾਸੇ ਹੀ।
ਹਾਂਜੀ, ਟਕਰਾਓ ਵਾਲਾ ਹੀ ਕੰਮ ਹੈ ਜੀ ਬਿਲਕੁਲ।
ਦੇਖ ਸਕਦੇ ਹੋ ਵੀ ਟਕਰਾਓ ਵਾਲੀ ਕੰਮ ਹੈ ਬਾਈ ਕਹਿੰਦਾ, ਪਰ ਜਿਹੜੇ ਹਾਲਾਤ ਨੇ ਉਰੇ ਬਹੁਤ ਮਾੜੇ ਹਾਲਾਤ ਨੇ ਬਣੇ ਹੋਏ ਨੇ ਜਿਹੜੇ ਉਰੇ।
ਤੇ ਉਧਰਲੇ ਪਾਸੇ ਲਾਇਆ ਹੋਇਆਗਾ ਜਿਹੜੇ ਸੱਠ ਨੌਜਵਾਨ ਨੇ ਉਹਨਾਂ ਨੇ, ਵਿਚਾਲੇ ਪੁਲਿਸ ਪ੍ਰਸ਼ਾਸਨ ਹੈ, ਖੌਰੂ ਪਾ ਰੱਖਿਆ ਦੋਵੇਂ ਪਾਸੇ ਸਪੀਕਰ ਲਾ ਕੇ, ਯਾਨੀ ਕਿ ਇੱਕ ਦੂਜੇ ਦੀ ਆਵਾਜ਼ ਹੈ ਜਿਹੜੀ ਸੁਣਨਾ ਨਹੀਂ ਚਾਹੁੰਦੇ, ਇੱਕ ਦੂਜੇ ਦੀ ਆਵਾਜ਼ ਸੁਣਨਾ ਨਹੀਂ ਚਾਹੁੰਦੇ। ਇਹਦਾ ਆ ਦੇਖੋ, ਇਹ ਉਧਰਲਿਆਂ ਨੇ ਲਾ ਰੱਖਿਆ, ਇਹਨਾਂ ਨੇ ਲਾ ਰੱਖਿਆ, ਤੇ ਇੱਧਰ ਪੁਲਿਸ ਪ੍ਰਸ਼ਾਸਨ ਬੈਠਾ ਉਹਨਾਂ ਨੇ ਲਾ ਰੱਖਿਆ। ਹਾਲਾਤ ਇਸ ਤਰ੍ਹਾਂ ਦੇ ਇੱਥੇ ਬਣੇ ਹੋਏ ਨੇ ਵੀ ਟਕਰਾਓ ਨਾ ਵਧੇ, ਉਹਨੂੰ ਰੋਕਣ ਦੇ ਲਈ ਇਹ ਸਾਰਾ ਮਸਲਾ ਜਿਹੜਾ ਇੱਥੇ ਹੋ ਰਿਹਾ ਤੇ ਇੱਧਰ ਚੱਲ ਰਿਹਾ ਧਰਨਾ, ਦੋ ਧਰਨੇ ਚੱਲ ਰਹੇ ਨੇ।
ਉਹ ਸ਼ੇਰਾਂ ਬਾਰੇ ਫਿਰੇ ਸਾਹਮਣੇ ਕਹਿ ਗਏ ਕਿੱਕਰ ਨੇ ਮੱਲ ਕੇ ਕਟਾਰਾ ਸ਼ੇਰਾਂ ਬਾਰੇ।